ਖੈਰ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਸਮੇਂ Khanauri border ਦੇ ਉੱਤੇ ਸਥਿਤੀ ਕਿਸ ਤਰੀਕੇ ਦੀ ਹੈ, ਜਿਹੜੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਨੇ, ਖਾਣਾ ਪੀਣਾ ਉਹਨਾਂ ਦਾ ਕਿਸ ਤਰੀਕੇ ਨਾਲ ਹੈ, ਉੱਪਰੋਂ ਜਿਹੜੀ ਤਰੇਲ ਡਿੱਗ ਰਹੀ ਹੈ, ਜਿਹੜਾ ਉੱਪਰੋਂ ਮੀਂਹ ਦੀ ਤਰ੍ਹਾਂ ਧੁੰਦ ਜਾਂ ਠੰਡ ਡਿੱਗ ਰਹੀ ਹੈ, ਉਸ ਦੇ ਲਈ ਕੀ ਇੰਤਜ਼ਾਮ ਨੇ। ਸਿੱਧਾ ਰੁਖ ਕਰਦੇ ਹਾਂ, ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ Khanauri border ਤੋਂ ਮਨਪ੍ਰੀਤ ਚਾਹਲ, ਉਹਨਾਂ ਦਾ ਰੁਖ ਕਰਾਂਗੇ। ਮਨਪ੍ਰੀਤ, ਹੁਣ ਸਵਾਲ ਇਹ ਹੈ ਕਿ ਠੰਡ ਤਾਂ ਬਹੁਤ ਹੈ ਤੇ ਸਵਾਲ ਦੂਜਾ ਇਹ ਵੀ ਹੈ ਕਿ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਹੋਏ ਨੇ ਉਹਨਾਂ ਦੀ ਸਥਿਤੀ ਕੀ ਹੈ? ਮਨਪ੍ਰੀਤ।
ਹਾਂ ਬਿਲਕੁਲ ਗੌਰਵ, ਤੁਸੀਂ ਠੰਡ ਦੀ ਗੱਲ ਕੀਤੀ ਆ। ਠੰਡ ਤਾਂ ਇਸ ਵਕਤ ਇਸ ਵਕਤ ਜਿਹੜੀ ਇੱਥੇ ਹੈਗੀ ਉਹ ਹੱਡ ਚੀਰਵੀਂ ਠੰਡ ਆ। ਜੇਕਰ ਦੂਸਰੇ ਪਾਸੇ ਵਿਜ਼ਿਬਿਲਟੀ ਦੀ ਗੱਲ ਕੀਤੀ ਜਾਵੇ ਤਾਂ ਸੰਘਣਾ ਕੋਹਰਾ ਜਿਹੜਾ ਇਸ ਵਕਤ ਜਿਹੜਾ ਫੌਗ ਆ ਆਲੇ ਦੁਆਲੇ ਛਾਇਆ ਹੋਇਆ ਹੈ ਤੇ ਵਿਜ਼ਿਬਿਲਟੀ ਜ਼ੀਰੋ ਹੋ ਚੁੱਕੀ ਆ। ਜਿਹੜਾ ਟੈਂਟ ਆ ਜਿੱਥੇ ਇਸ ਵਕਤ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਮਰਨ ਵਰਤ ਉੱਤੇ ਬੈਠੇ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗਾ, ਕਿਉਂਕਿ ਇਹ ਟੈਂਟ ਲਗਾ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਬਾਕੀ ਜਿਹੜੇ ਜਥੇਬੰਦੀ ਦੇ ਆਗੂ ਨੇ, ਨੁਮਾਇੰਦੇ ਨੇ, ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ। ਉਹ ਕਿਉਂਕਿ ਹੁਣ ਸ਼ੁਰੂਆਤ ਹੋ ਚੁੱਕੀ ਆ, ਕਰੀਬ ਚਾਰ ਵਜੇ ਸ਼ੁਰੂ ਕੀਤਾ ਗਿਆ ਸੀਗਾ ਜਿਹੜਾ ਮਰਨ ਵਰਤ ਸੀਗਾ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਟੈਂਟ ਲਗਾਇਆ ਗਿਆ। ਪਹਿਲਾਂ ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਜਗ੍ਹਾ ਦੇ ਉੱਤੇ ਆ ਕੇ ਬੈਠਣਾ ਸੀਗਾ ਉਸ ਜਗ੍ਹਾ ਨੂੰ ਨੂੰ ਸੁਨਿਸ਼ਚਿਤ ਕੀਤਾ ਗਿਆ। ਉਸ ਤੋਂ ਬਾਅਦ ਹੁਣ ਜਿਹੜੇ ਇਹ ਆਗੂ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਤਾਦਾਦ ਹੈ, ਇੱਕ ਸੌ ਗਿਆਰਾਂ ਉਹ ਕਿਸਾਨ ਨੇ ਜਿਹੜੇ ਮਰਨ ਵਰਤ ਉੱਤੇ ਬੈਠੇ ਹੋਏ ਨੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਉਹ ਸਮਰਥਨ ਦੇ ਰਹੇ ਨੇ। ਕਰੋ ਦੂਸਰੇ ਪਾਸੇ ਇਹ ਵੀ ਗੱਲ ਦੇਖਣ ਦੇ ਵਿੱਚ ਆਈ ਹੈ, ਇੰਤਜ਼ਾਮ ਇਸ ਵਕਤ ਕੋ ਭਾਵੇਂ ਇਹ ਟੈਂਪਰੇਰੀ ਨੇ, ਲੇਕਿਨ ਇਹਨਾਂ ਦਾ ਕੋਈ ਬਹੁਤਾ ਵੱਡੇ ਪੱਧਰ ਉੱਤੇ ਬੰਦੋਬਸਤ ਕੀਤਾ ਨਜ਼ਰ ਵੀ ਨਹੀਂ ਆਏਗਾ, ਕਿਉਂਕਿ ਹਰਿਆਣਾ ਦੀ ਇਹ ਜਗ੍ਹਾ ਹੈ ਜਿੱਥੇ ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ। ਤੁਸੀਂ ਜ਼ਿਕਰ ਕੀਤਾ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਲਈ ਜਿਹੜਾ ਸ਼ੀਸ਼ੇ ਦੇ ਵਾਲਾ ਕਮਰਾ ਬਣਾਇਆ ਗਿਆ, ਕਿਉਂਕਿ ਉਹਨਾਂ ਨੂੰ ਇਨਫੈਕਸ਼ਨ ਤੋਂ ਬਚਾਇਆ ਜਾਣਾ ਬਹੁਤ ਜ਼ਰੂਰੀ ਸੀਗਾ, ਬੜਾ ਅਹਿਮ ਸੀਗਾ, ਲੇਕਿਨ ਇਸ ਜਗ੍ਹਾ ਦੇ ਉੱਤੇ ਅਜਿਹੇ ਜਿਹੜੇ ਬੰਦੋਬਸਤ ਆ ਉਹ ਬੜੇ ਮੁਸ਼ਕਲ ਹੋਣਗੇ। ਔਲਖ ਸਾਹਿਬ ਸਾਡੇ ਨਾਲ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਕਿਸਾਨ ਆਗੂ ਵੀ ਇਸ ਜਗ੍ਹਾ ਦੇ ਉੱਤੇ ਬੈਠੇ ਨੇ, ਪ੍ਰਧਾਨ ਸੁਖਜੀਤ ਜੀ ਵੀ ਇੱਥੇ ਮੌਜੂਦ ਨੇ। ਹਰਦੋ ਝੰਡੇ ਜੀ, ਕਿੱਦਾਂ ਤੁਸੀਂ ਦੇਖਦੇ ਪਏ ਆ? ਮੈਂ ਲਾਈਵ ਤੇ ਹਾਂ ਜੀ। ਤੁਸੀਂ ਹਰਦੋ ਝੰਡੇ, ਤੁਸੀਂ ਕਿੱਦਾਂ ਦੇਖਦੇ ਪਏ ਸਾਰੀ ਚੀਜ਼ ਨੂੰ ਇਸ ਵਕਤ?
ਜੀ ਮਨਪ੍ਰੀਤ, ਤੁਸੀਂ ਗੱਲਬਾਤ ਕਰਿਓ। ਮੈਂ ਮੈਂ ਇੱਕ ਚੀਜ਼ ਦੇਖਣਾ ਚਾਹ ਰਿਹਾ, ਲੋਕ ਦੇਖਣਾ ਚਾਹ ਰਹੇ ਹੋਣਗੇ, ਥੋੜਾ ਜਿਹਾ ਦੂਰ ਤੋਂ ਦਿਖਾਇਓ, ਦੂਰ ਤੋਂ ਕਿ ਆਲੇ ਦੁਆਲੇ ਤਰਪਾਲ ਲੱਗੀ ਹੋਈ ਨਜ਼ਰ ਆ ਰਹੀ ਹੈ।
ਅੱਜ ਹੁਣ ਤੁਸੀਂ ਤਿੰਨ ਘੰਟੇ ਹੋ ਚੁੱਕੇ ਆ।
ਇਕਵੰਜਾ ਦਿਨ ਹੋ ਗਏ ਆ, ਸਾਨੂੰ ਸਿਰਫ ਤਿੰਨ ਘੰਟੇ ਹੋਏ ਆ।
ਮਨਪ੍ਰੀਤ, ਜੇ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਵੇ, ਥੋੜਾ ਜਿਹਾ ਦੂਰ ਤੋਂ ਦਿਖਾਓ ਉੱਪਰ ਕਿਵੇਂ ਹੈ, ਕਿ ਉੱਪਰ ਵੀ ਤਰਪਾਲ ਲਗਾ ਦਿੱਤੀ ਗਈ ਹੈ, ਖੱਬੇ ਸੱਜੇ ਪੂਰਾ ਚੰਗੀ ਤਰ੍ਹਾਂ ਦਿਖਾਓ ਦਰਸ਼ਕਾਂ ਨੂੰ ਕਿ ਉੱਥੇ ਜਿਹੜੇ ਕਿਸਾਨ ਬੈਠੇ ਨੇ ਰਜਾਈਆਂ ਵਾਲੇ ਤਾਂ ਸਾਨੂੰ ਦਿਖ ਰਹੇ ਨੇ, ਆਲੇ ਦੁਆਲੇ ਤਰਪਾਲ ਦਿਖ ਰਹੀ ਹੈ।
ਸਰਕਾਰ ਨੂੰ ਜਗਾਉਣ ਵਾਸਤੇ
ਥੋੜਾ ਜਿਹਾ ਐਕਸਪਲੇਨ ਕਰੋ ਆਲੇ ਦੁਆਲੇ ਕੀ ਹੈ ਚੰਗੀ ਤਰ੍ਹਾਂ, ਕਿਸ ਤਰੀਕੇ ਨਾਲ ਇਸ ਸਮੇਂ ਉਹਨਾਂ ਨੂੰ ਹਵਾ ਨਾ ਪਹੁੰਚੇ, ਠੰਡ ਤੋਂ ਬਚਣ ਦੇ ਲਈ ਕੀ ਇੰਤਜ਼ਾਮ ਨੇ।
ਕਿ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਤੁਸੀਂ ਲਿਖਤੀ ਤੌਰ ਤੇ ਸਾਡੇ ਨਾਲ ਵਾਅਦੇ ਕੀਤੇ ਨੇ, ਉਹਨੂੰ ਮਤਲਬ ਲਾਗੂ ਕਰ ਦਿਓ। ਮੰਨੀਆਂ ਤਾਂ ਪਹਿਲਾਂ ਹੋਈਆਂ ਨੇ, ਉਹਨੂੰ ਲਾਗੂ ਕਰ ਦਿਓ। ਔਰ ਅਸ
ਜੀ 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 ਹਰਦੋ ਝੰਡੇ ਜੀ, ਇੱਕ ਵਾਰੀ ਸਾਰਾ ਜਿਹੜੇ ਇਸ ਵਕਤ ਲੋਕ ਨਿਊਜ਼ ਅਠਾਰਾਂ ਤੇ ਜੁੜੇ ਹੋਏ ਉਹਨਾਂ ਨੂੰ ਇੱਕ ਵਾਰੀ ਦ੍ਰਿਸ਼ ਦਿਖਾ ਦਈਏ। ਅਸੀਂ ਤੁਹਾਡੇ ਕੋਲ ਦੁਬਾਰਾ ਵਾਪਸ ਆਉਂਦੇ ਹਾਂ, ਸਾਰੀਆਂ ਚੀਜ਼ਾਂ ਦਿਖਾਵਾਂਗੇ ਇੰਤਜ਼ਾਮ, ਕਿਉਂਕਿ ਬੜੇ ਅਹਿਮ ਇੰਤਜ਼ਾਮ ਜਿਹੜੇ ਇਸ ਵਕਤ ਜਥੇਬੰਦੀਆਂ ਦੇ ਵੱਲੋਂ ਕੀਤੇ ਗਏ ਨੇ। ਔਲਖ ਸਾਹਿਬ, ਉੱਠ ਕੇ ਤੁਸੀਂ ਮਾੜਾ ਇਸ ਚੀਜ਼ ਨੂੰ ਐਕਸਪਲੇਨ ਕਰੋ, ਕਿਉਂਕਿ ਇਹ ਚੀਜ਼ ਦਰਸਾਣੀ ਬਹੁਤ ਜ਼ਰੂਰੀ ਆ। ਇਸ ਵਕਤ ਤੁਸੀਂ ਗੌਰਵ ਤਸਵੀਰਾਂ ਦੇ ਵੀ ਤੁਸੀਂ ਦੇਖ ਰਹੇ ਹੋ ਕਿ ਇਹ ਟੈਂਟ ਲਗਾਇਆ ਗਿਆ ਹੈ। ਟੈਂਟ ਦੀ ਪਹਿਲਾਂ ਜਿਹੜੀ ਕਹਿ ਸਕਦੇ ਜਿਹੜਾ ਉਹਦਾ ਹੀ ਘੇਰਾ ਸੀਗਾ ਉਸ ਨੂੰ ਥੋੜਾ ਵਧਾਇਆ ਗਿਆ ਹੈ। ਹੁਣ ਇਹ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਲਖ ਸਾਹਿਬ ਸਾਡੇ ਇਸ ਜਗ੍ਹਾ ਤੇ ਮੌਜੂਦ। ਔਲਖ ਸਾਹਿਬ, ਇੰਤਜ਼ਾਮ ਕੀ ਕੀ ਕੀਤੇ ਗਏ ਨੇ? ਇੰਤਜ਼ਾਮ ਬੜੇ ਅਹਿਮ ਨੇ, ਕਿਉਂਕਿ ਇਹ ਇਹ ਤੇ ਹੈ ਨਹੀਂ ਹੈ ਵੀ ਹੁਣ ਤੁਸੀਂ ਇੱਥੇ ਲਗਾ ਦਿੱਤਾ ਹੈ ਟੈਂਟ ਤੇ ਸਵੇਰ ਨੂੰ ਚੱਕ ਲੈਣਾ ਹੈ। ਹੁਣ ਇਹ ਪੱਕੇ ਤੌਰ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਹੋਵੇਗਾ, ਸਾਰੀ ਚੀਜ਼ ਨੂੰ ਲੈ ਕੇ ਜਾਵੇ। ਇਧਰਲੇ ਪਾਸੇ ਆਹ ਜਿਹੜੀ ਤੁਸੀਂ ਕਹਿ ਰਹੇ ਵੀ ਵਿੰਡ ਸ਼ੀਟਰ ਦੇ ਤੌਰ ਤੇ ਇਸ ਚੀਜ਼ ਨੂੰ ਵਰਤਿਆ ਜਾ ਰਿਹਾ ਹੈ। ਕਿਹੜੇ ਕਿਹੜੇ ਇੰਤਜ਼ਾਮ ਹੋਰ ਕੀਤੇ ਜਾਣਗੇ ਤਾਂ ਜੋ ਜਿਹੜੀ ਇਸ ਵਕਤ ਹੱਡ ਚੀਰਵੀਂ ਠੰਡ ਆ, ਉਹ ਤੋਂ ਵਿਜ਼ਿਬਿਲਟੀ ਵੀ ਜ਼ੀਰੋ ਹੈਗੀ ਆ। ਇੱਕ ਸੌ ਗਿਆਰਾਂ ਇੱਥੇ ਉਹ ਬੈਠੇ ਨੇ ਜਿਹੜੇ ਡੱਲੇਵਾਲ ਸਾਹਿਬ ਦਾ ਸਾਥ ਦੇ ਰਹੇ ਨੇ। ਸਾਰੀ ਚੀਜ਼ ਨੂੰ ਕਿੱਦਾਂ ਦੇਖਦੇ ਪਏ ਤੇ ਕਿਹੜੇ ਕਿਹੜੇ ਇੰਤਜ਼ਾਮ ਹੋਰ ਕੀਤੇ ਜਾਣਗੇ?
ਸਭ ਤੋਂ ਪਹਿਲਾਂ ਤੇ ਸਾਥ ਨਹੀਂ ਦੇ ਰਹੇ, ਜਗਜੀਤ ਸਿੰਘ ਡੱਲੇਵਾਲ ਬਣ ਚੁੱਕੇ ਨੇ। ਪਹਿਲਾਂ ਇੱਕ ਜਗਜੀਤ ਸਿੰਘ ਡੱਲੇਵਾਲ ਸੀ, ਹੁਣ ਇੱਕ ਸੌ ਬਾਰਾਂ ਜਗਜੀਤ ਸਿੰਘ ਡੱਲੇਵਾਲ ਹੋ ਗਏ ਨੇ। ਇੱਕ ਸੌ ਗਿਆਰਾਂ ਜਿਹੜੇ ਨੇ, ਜਦੋਂ ਇੱਕ ਸੌ ਇਕਵੰਜਾ ਦਿਨ ਹੋ ਗਏ ਸੀ, ਅੱਜ ਇਕਵੰਜਵਾਂ ਦਿਨ ਖਤਮ ਹੋਣ ਵਾਲਾ, ਬਵੰਜਵਾਂ ਦਿਨ ਚੜ੍ਹਨ ਵਾਲਾ ਹੈ। ਜਿਹੜਾ ਤਿਲ ਤਿਲ ਕੇ ਸਾਡੇ ਆਗੂ ਸ਼ਹਾਦਤ ਦੀ ਔਰ ਵੱਧ ਰਹੇ ਸੀ ਜਗਜੀਤ ਸਿੰਘ ਡੱਲੇਵਾਲ, ਤੇ ਉਹਨਾਂ ਨੂੰ ਜਦੋਂ ਦੇਖਦੇ ਸੀ, ਇਹ ਸਾਰੇ ਜਿਹੜੇ ਇੱਥੇ ਨੇੜੇ ਵਾਲੇ ਵਲੰਟੀਅਰ ਜਾਂ ਇੱਥੇ ਮੋਰਚੇ ਤੇ ਡਟੇ ਹੋਏ ਸੀ ਉਹ ਸਾਥੀ ਨੇ, ਜਦੋਂ ਉਹਨਾਂ ਦੀ ਦੇਖਦੇ ਸੀ, ਉਹਨਾਂ ਤੋਂ ਮਤਲਬ ਮਹਿਸੂਸ ਕਰਦੇ ਸੀ ਤੇ ਸਾਰਿਆਂ ਦੇ ਖੂਨ ਖੋਲਦੇ ਸੀ ਵੀ ਸਾਡਾ ਆਗੂ ਸਾਡੇ ਹੱਥੋਂ ਨਿਕਲਦਾ ਜਾ ਰਿਹਾ ਤੇ ਸਰਕਾਰ ਕੁਝ ਗੱਲ ਨਹੀਂ ਕਰ ਰਹੀ। ਫਿਰ ਇਹ ਕਰੜਾ ਡਿਸੀਜਨ ਲੈਣਾ ਪਿਆ। ਮੇਰਾ ਖਿਆਲ ਇਤਿਹਾਸਿਕ ਫੈਸਲਾ ਹੋਊਗਾ, ਜਿਹੜੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇਣ ਵਾਲੇ, ਦੇਸ਼ ਦੇ ਢਿੱਡ ਭਰਨ ਵਾਲੇ ਅੱਜ ਆਪਣੇ ਆਪ ਨੂੰ ਭੁੱਖਾ ਰੱਖ ਰਹੇ ਨੇ, ਆਪਣੇ ਆਪ ਨੂੰ ਅਨਾਜ ਤੋਂ ਅਨਾਜ ਨਹੀਂ ਗ੍ਰਹਿਣ ਕਰਨਾ ਇਹਨਾਂ ਨੇ, ਮਰਨ ਵਰਤ ਤੇ ਬੈਠ ਕੇ। ਇਹ ਦੇਸ਼ ਦਾ ਸਭ ਤੋਂ ਕਾਲਾ ਦਿਨ ਅੱਜ ਹੋਊਗਾ। ਦੂਜਾ ਨੰਬਰ ਜਿਹੜੀਆਂ ਰਹੀਆਂ, ਜਿਹੜੀ ਤੁਸੀਂ ਤਿਆਰੀਆਂ ਦੀ ਗੱਲ ਕਰ ਰਹੇ ਹੋ, ਜਦੋਂ ਅਸੀਂ ਬੈਠੇ ਸੀ ਆ ਕੇ ਨਾਲ ਗੱਦੇ ਰੱਖੇ ਤੇ ਗੱਦੇ ਰੱਖਦਿਆਂ ਰੱਖਦਿਆਂ ਇਹ ਕਿਸਾਨਾਂ ਦਾ ਧਰਨਾ ਹੈ, ਇੱਥੇ ਜਦੋਂ ਕਿਤੇ ਵੀ ਬਹਿੰਦੇ ਆ ਪਰਮਾਤਮਾ ਵਾਹਿਗੁਰੂ ਆਪ ਜਿਹੜਾ ਆਪਣੇ ਆਪ ਹੀ ਸਾਰੇ ਵਿਵਸਥਾ ਕਰਵਾਉਂਦਾ ਹੈ। ਜਦੋਂ ਬੈਠੇ ਸੀ ਉਦੋਂ ਬਾਅਦ ਗੱਦੇ ਆ ਗਏ, ਗੱਦੇ ਤੋਂ ਬਾਅਦ ਬਿਸਤਰੇ ਆ ਗਏ, ਬਿਸਤਰੇ ਤੋਂ ਬਾਅਦ ਟੈਂਟ ਲੱਗ ਗਿਆ, ਟੈਂਟ ਤੋਂ ਬਾਅਦ ਸਾਈਡਾਂ ਲੱਗ ਗਈਆਂ, ਫਿਰ ਲਾਈਟਾਂ ਲੱਗੀਆਂ। ਹੁਣ ਸਵੇਰੇ ਇਹਨਾਂ ਨੇ ਟਾਇਲਟ ਬਾਥਰੂਮ ਵਾਸਤੇ ਜਗ੍ਹਾ ਚਾਹੀਦੀ ਹੈ, ਉਹ ਵੀ ਬਣ ਜੂਗੀ, ਆਪਣੇ ਆਪ ਪ੍ਰਬੰਧ ਹੋ ਜਾਣੇ। ਇੰਨੀ ਕੁ ਸੰਗਤ ਹੈ, ਇੰਨੀ ਕੁ ਪਿੱਛੇ ਜਿਹੜਾ ਇੱਕ ਸੰਭਾਲਣ ਵਾਲੀ ਹੈ, ਸਾਰੀ ਸੰਗਤਾਂ ਸੰਭਾਲ ਰਹੀ ਹੈ। ਤੇ ਅਸੀਂ ਤੇ ਤੁਹਾਡੇ ਚੈਨਲ ਰਾਹੀਂ ਇਹੀ ਅਪੀਲ ਕਰਾਂਗੇ ਸਰਕਾਰ ਨੂੰ ਵੀ ਸੋਚ ਲੈ ਕਿੰਨੀਆਂ ਕੁ ਸ਼ਹਾਦਤਾਂ ਲੈਣੀਆਂ, ਕਿੰਨਾ ਕੁ ਕੁਝ ਕਰਨਾ ਹੈ, ਕਿੰਨੀ ਕੁ ਆਪਣੀ ਬਦਨਾਮੀ ਕਰਨੀ ਹੈ, ਕਿੰਨਾ ਕੁ ਕੁਝ ਦੇਸ਼ ਦੇਸ਼ ਨੂੰ, ਇਸ ਭਾਰਤ ਦੇਸ਼ ਨੂੰ ਜਿਹੜਾ ਤੁਹਾਡਾ ਮੀਡੀਆ ਰਾਹੀਂ ਦੁਨੀਆ ਵੀ ਦੇਖ ਰਹੀ ਹੈ, ਤੇ ਉਹ ਦੁਨੀਆ ਵਾਲੇ ਕੀ ਕਹਿੰਦੇ ਹੋਣ, ਦੂਸਰੇ ਮੁਲਕਾਂ ਦੇ ਲੋਕ ਕੀ ਕਹਿੰਦੇ ਹੋਣਗੇ ਵੀ ਆਹ ਜਿਹੜਾ ਅੰਨਦਾਤਾ ਹੈ ਅੱਜ ਸੜਕਾਂ ਤੇ ਬਿਠਾਤਾ, ਰੋਲਤਾ, ਇੱਕ ਸੌ ਗਿਆਰਾਂ ਫਿਰ ਮਰਨ ਵਰਤ ਤੇ ਬੈਠ ਗਏ। ਤੇ ਇੱਕ ਦੇਸ਼ ਵਾਸਤੇ ਵੀ ਜਿਹੜੀ ਚੰਗੀ ਗੱਲ ਨਹੀਂ ਹੈ। ਦੇਸ਼ ਵਾਸੀਆਂ ਨੂੰ ਵੀ ਅਪੀਲ ਹੈ ਇਹ ਵੀ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦਾ ਬਹੁਤ ਸਾਥ ਮਿਲ ਰਿਹਾ। ਜਦੋਂ ਦਾ ਜਗਜੀਤ ਸਿੰਘ ਡੱਲੇਵਾਲ ਬੈਠੇ ਆ, ਅਸੀਂ ਤੇ ਤੇਰਾਂ ਫਰਵਰੀ ਤੋਂ ਬੈਠੇ ਆ, ਛੱਬੀ ਨਵੰਬਰ ਤੋਂ ਬੈਠੇ ਨੇ। ਉਹਤੋਂ ਬਾਅਦ ਤੁਸੀਂ ਦੇਖਿਆ ਹੋਣਾ ਵੀ ਕਿੰਨੇ ਲੋਕ, ਕਿ ਲੰਗਰ ਦੀ ਵਿਵਸਥਾ, ਕੋਈ ਕੰਬਲ, ਕੋਈ ਬਿਸਤਰੇ, ਕੋਈ ਮੈਡੀਕਲ ਸੁਵਿਧਾਵਾਂ, ਕੋਈ ਪਾਣੀ ਗਰਮ ਕਰਨ ਵਾਲੇ ਗੀਜ਼ਰ, ਕੋਈ ਹੀਟਰ, ਕੋਈ ਕਿੰਨਾ ਕੁਝ ਲੋਕ ਲੈ ਕੇ ਇਸ ਅੰਦੋਲਨ ਦੀ ਜਿਹੜੇ ਹੈਗੇ ਤਾਕਤ ਨੂੰ ਦੇ ਰਹੇ ਤੇ ਅੰਦੋਲਨ ਨੂੰ ਮਜ਼ਬੂਤ ਕਰ ਰਹੇ ਨੇ। ਤੇ ਅੱਜ ਹੁਣ ਉਹਨਾਂ ਸਾਥੀਆਂ ਨੂੰ ਜਿਹੜੇ ਘਰੇ ਬੈਠੇ ਨੇ, ਅਜੇ ਵੀ ਨਹੀਂ ਆ ਸਕੇ, ਉਹਨਾਂ ਸਾਥੀਆਂ ਨੂੰ ਅਪੀਲ ਹੈ ਤੁਹਾਡੇ ਚੈਨਲ ਰਾਹੀਂ ਵੀ ਹੁਣ ਆ ਜਾਓ। ਹੁਣ ਤੋਂ ਇੱਕ ਸੌ ਗਿਆਰਾਂ ਹੋਰ ਆ ਗਏ, ਹੁਣ ਇੱਕ ਸੌ ਬਾਰਾਂ ਹੋ ਗਏ, ਜਿਹੜੇ ਦੇਸ਼ ਦੇ ਪੂਰੇ ਦੇਸ਼ ਦੇ ਕਿਸਾਨ ਦਾ ਮੋਢਿਆਂ ਦਾ ਭਾਰ ਜਿਹੜਾ ਆਪਣੇ ਮੋਢਿਆਂ ਤੇ ਚੁੱਕਣ ਵਾਲੇ ਯੋਧੇ ਨੇ। ਤੇ ਇਹਨਾਂ ਸਾਰਿਆਂ ਦੀ ਹਮਾਇਤ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹਨੇ ਕਿ ਇੱਕ ਬੂਟਾ ਲਾਇਆ ਵੀ ਦਿਖਾਇਆ, ਇੱਕ ਸਾਬਤ ਕਰਤਾ। ਅੱਜ ਨਾ ਜਦੋਂ ਅਸੀਂ ਹਰਿਆਣੇ ਵੱਲ ਜਾ ਰਹੇ ਸੀ ਤੇ ਹਰਿਆਣੇ ਦਾ ਪ੍ਰਸ਼ਾਸਨ ਪਹਿਲੋਂ ਸਾਡੇ ਆਗੂ ਕਾਕਾ ਸਿੰਘ ਕੋਟੜਾ, ਜਿਹੜੇ ਬੀਕੇਯੂ ਏਕਤਾ ਸਿੱਧੂਪੁਰ ਦੇ ਜਨਰਲ ਸੈਕਟਰੀ ਨੇ ਤੇ ਸਾਡੇ ਜਿਹੜੇ ਮੋਰਚੇ ਦੇ ਵੀ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਨੇ, ਉਹਨਾਂ ਕੋਲ ਆਉਂਦੇ ਨੇ। ਉਹ ਕਹਿੰਦੇ ਜੀ ਤੁਸੀਂ ਹਰਿਆਣੇ ਦੀ ਹੱਦ 'ਚ ਹੋ, ਤੇ ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਕਰਦੇ ਹੋ, ਤੇ ਅਸੀਂ ਆ ਕੇ ਬੈਠੇ, ਸਾਨੂੰ ਨਹੀਂ ਪਤਾ ਹੱਦ ਹੈ, ਅਸੀਂ ਤਾਂ ਕਹਿੰਦੇ ਕਿਸਾਨ ਵਾਸਤੇ ਲੜ ਰਹੇ ਹਾਂ। ਇਸ ਅੱਜ ਇੱਕ ਸੌ ਗਿਆਰਾਂ ਦੇ ਵਿੱਚ ਬਿਹਾਰ ਤੋਂ ਵੀ ਕਿਸਾਨ ਬੈਠੇ ਨੇ, ਰਾਜਸਥਾਨ ਤੋਂ ਵੀ ਬੈਠੇ ਨੇ, ਹਰਿਆਣੇ ਤੋਂ ਵੀ ਬੈਠੇ ਨੇ, ਪੰਜਾਬ ਤੋਂ ਵੀ ਬੈਠੇ ਨੇ। ਜਦੋਂ ਪੂਰੇ ਦੇਸ਼ ਦਾ ਕਿਸਾਨ ਇੱਥੇ ਬੈਠਾ ਹੈ ਤੇ ਫਿਰ ਕਿਹੜਾ ਹਰਿਆਣਾ ਤੇ ਕਿਹੜਾ ਪੰਜਾਬ? ਤੇ ਇਸ ਕਰਕੇ ਹੁਣ ਤੁਸੀਂ ਦੇਖ ਲੈਣਾ ਵੀ ਟੈਂਟ ਹੁਣ ਵੀ ਲਾ ਰਹੇ ਲੋਕ, ਤੇ ਰਾਤ ਨੂੰ ਵੀ ਹੁਣ ਇਹਨਾਂ ਨੂੰ ਜਿਹੜੇ ਬੈਠੇ ਨੇ ਗਰਮ ਪਾਣੀ ਪੀਣ ਵਾਸਤੇ ਵੀ ਦੇਣਾ, ਇਕੱਲੇ ਪਾਣੀ ਤੇ ਆਏ ਪਾਣੀ ਪਾਣੀ ਲੈਣਾ, ਗਰਮ ਪਾਣੀ ਦੀ ਵਿਵਸਥਾ ਦੇਣੀ ਆ, ਸਵੇਰੇ ਕੁਰਲੇ ਕਰਨ ਨੂੰ, ਨਿਵਰਤ ਹੋਣ ਨੂੰ, ਜੋ ਜੋ ਕੁਝ ਚਾਹੀਦਾ ਹੋਊਗਾ, ਸਾਰੀਆਂ ਵਿਵਸਥਾ।
ਜੋ ਬੇਸਿਕ ਸਹੂਲਤਾਂ ਉਹ ਦਿੱਤੀਆਂ ਜਾਣਗੀਆਂ। ਔਲਖ ਸਾਹਿਬ, ਹੀਟਰ ਵਗੈਰਾ ਦਾ ਇੰਤਜ਼ਾਮ ਕੀਤਾ ਜਾਵੇਗਾ ਇਸ ਜਗ੍ਹਾ ਦੇ ਉੱਤੇ?
ਬਿਲਕੁਲ ਬਿਲਕੁਲ
ਕਿਉਂਕਿ ਜੇਕਰ ਆਪਾਂ ਦੂਜੇ ਪਾਸੇ ਦੇਖੀਏ ਤਾਂ ਜਗਜੀਤ ਸਿੰਘ ਡੱਲੇਵਾਲ ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮਰਨ ਵਰਤ ਉਹਨਾਂ ਦਾ ਚੱਲਦਾ ਪਿਆ ਹੈ, ਉਸ ਜਗ੍ਹਾ ਦੇ ਉੱਤੇ ਉਸ ਜਗ੍ਹਾ ਨੂੰ ਉਸ ਰਹਿਣ ਜੋਗਾ ਬਣਾ ਦਿੱਤਾ ਗਿਆ ਹੈ। ਉਸ ਜਗ੍ਹਾ ਦੇ ਉੱਤੇ ਜਿਸ ਹਿਸਾਬ ਦੇ ਨਾਲ ਉਹਨਾਂ ਨੂੰ ਰਿਕੁਆਇਰਮੈਂਟਸ ਹੈਗੀਆਂ ਉਹ ਚੀਜ਼ਾਂ ਦਿੱਤੀਆਂ ਗਈਆਂ ਨੇ, ਲੇਕਿਨ ਇੱਕ ਸੌ ਗਿਆਰਾਂ ਦੇ ਲਈ ਉਹ ਚੀਜ਼ਾਂ ਕਿੰਨੀਆਂ ਪੋਸੀਬਲ ਹੋ ਸਕਦੀਆਂ ਨੇ ਮੁਹੱਈਆ ਕਰਵਾਉਣੀਆਂ? ਦੂਸਰੇ ਪਾਸੇ ਕਿਉਂਕਿ ਸਿਰਫ ਦੋ ਇੰਚੀ ਦਾ ਗੱਦਾ ਇਸ ਵਕਤ ਧਰਤੀ ਦੇ ਥੱਲੇ ਉੱਤੇ ਵਿਛਾਇਆ ਹੈ ਤੇ ਉਹਦੇ ਉੱਤੇ ਪੈ ਰਹੇ ਨੇ, ਤੇ ਠੰਡ ਇਸ ਵਕਤ ਅੱਤ ਦੀ ਹੱਡ ਚੀਰਵੀਂ ਠੰਡ ਆ, ਜਿਹੜਾ ਜਿਹੜੀ ਧੁੰਦ ਆ ਉਹ ਜ਼ੀਰੋ ਵਿਜ਼ਿਬਿਲਟੀ ਉਸਨੇ ਕੀਤੀ ਗਈ ਹੈ, ਯਾਨੀ ਕਿ ਹੱਥ ਨੂੰ ਹੱਥ ਨਾਲ ਦੇਖਣਾ ਅੱਜ ਅੱਜ ਇਸ ਜਗ੍ਹਾ ਤੇ ਸਾਬਤ ਹੋ ਰਿਹਾ, ਕਿਉਂਕਿ ਜਦੋਂ ਹੀ ਇਸ ਟੈਂਟ ਦੀ ਸਟਰਕਚਰ ਖੜਾ ਕੀਤਾ ਗਿਆ ਉਸ ਤੋਂ ਦਸ ਪੰਦਰਾਂ ਮਿੰਟਾਂ ਬਾਅਦ ਇੱਥੇ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਸੀਗੀ।
ਹਾਂ
ਯਾਨੀ ਕਿ ਤੁਸੀਂ ਕਹਿ ਸਕਦੇ ਵੀ ਤੁਹਾਡਾ ਇਮਤਿਹਾਨ ਮੌਸਮ ਵੀ ਲੈ ਰਿਹਾ ਹੈ ਤੇ ਜਿਹੜੀਆਂ ਸਰਕਾਰਾਂ ਉਹ ਵੀ ਲੈ ਰਹੀਆਂ ਤੁਹਾਡੇ ਵੱਲੋਂ, ਜਿੱਦਾਂ ਅਮੂਮਨ ਕਿਹਾ ਜਾਂਦਾ ਇਸ ਚੀਜ਼ ਨੂੰ ਲੈ ਕੇ। ਲੇਕਿਨ ਇਹ ਆ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਇਸ ਵਕਤ, ਬਜ਼ੁਰਗ ਇਹ ਇਹਨਾਂ ਦੀ ਉਮਰ
ਤੀਹ ਤੀਹ ਸਾਲ ਤੋਂ ਲੈ ਕੇ ਪਚਾਸੀ ਸਾਲ ਤੱਕ ਇਸ ਇੱਕ ਸੌ ਗਿਆਰਾਂ ਦੇ ਜਥੇ ਵਿੱਚ ਤੀਹ ਸਾਲਾਂ ਤੋਂ ਲੈ ਕੇ ਇੱਕ ਸੌ ਵੀ ਪਚਾਸੀ ਸਾਲ ਦੀ ਉਮਰ ਤੱਕ ਨੇ ਸਾਰੀਆਂ, ਸਾਰੇ ਕੈਟਾਗਰੀ ਦੇ ਵਿੱਚ ਹਰ ਇੱਕ ਸਾਡੇ ਬਾਪੂ ਵੀ ਨੇ, ਸਾਡੇ ਬੱਚੇ ਵੀ ਨੇ, ਸਾਡੇ ਯੁਵਾ ਵੀ ਨੇ, ਸਾਰੇ ਨੇ, ਸਾਰੇ ਜਿਹੜੇ ਲੋਕ ਨੇ ਇੱਥੇ। ਤੇ ਦੂਜੀ ਬਰਸਾਤ ਆਈ ਤੇ ਸਾਨੂੰ ਡੱਲੇਵਾਲ ਜੀ ਨੇ ਅੰਦਰ ਬੁਲਾ ਕੇ ਸਾਨੂੰ ਫਟਕਾਰ ਲਗਾਈ। ਦੇਖੋ ਅੰਦਰ ਉਹ ਆਪਣੀ ਕਿੰਨੀ ਤਕਲੀਫ ਝੱਲ ਰਹੇ ਨੇ, ਲੇਕਿਨ ਉਹਨਾਂ ਨੂੰ ਚਿੰਤਾ ਬਾਹਰ ਲੈ ਲੈਂਦੀ ਸੀ, ਉਹਦੇ ਤੁਸੀਂ ਪ੍ਰਬੰਧ ਨਹੀਂ ਕੀਤਾ। ਰਾਤੋਂ ਰਾਤ ਪੂਰਾ ਵੱਡਾ ਸ਼ੈੱਡ ਲੱਗ ਗਿਆ ਤੇ ਇਹਨਾਂ ਵਾਸਤੇ ਜਦੋਂ ਇੱਕ ਸੌ ਗਿਆਰਾਂ ਯੋਧੇ ਨੇ, ਇਹ ਰਾਤੋਂ ਰਾਤ ਸਾਰਾ ਕੁਝ ਹੋ ਜਾਊਗਾ। ਵਿਵਸਥਾ ਦੀ ਕੋਈ ਕਮੀ ਨਹੀਂ ਹੈ, ਸਿਸਟਮ ਦੀ ਕੋਈ ਕਮੀ ਨਹੀਂ ਹੈ। ਜਦੋਂ ਇਹ ਆ ਗਏ, ਨਿੱਤਰ ਕੇ ਆ ਗਏ, ਮਰਨ ਨੂੰ ਤਿਆਰ ਹੋ ਕੇ ਆ ਗਏ, ਜਿਹੜੇ ਮਰ ਜੀਵੜੇ ਬਣ ਕੇ ਆ ਗਏ, ਇਹਨਾਂ ਵਾਸਤੇ ਪੂਰਾ ਦੇਸ਼ ਖੜਾ ਹੈ, ਪੂਰਾ ਦੇਸ਼ ਦਾ ਅਨਾਜ ਪੈਦਾ ਕਰਨ ਵਾਲਾ ਕਿਸਾਨ ਤੇ ਮਜ਼ਦੂਰ ਖੜਾ ਹੈ। ਜਦੋਂ ਵੀ ਕਿਸੇ ਚੀਜ਼ ਦੀ ਦਿੱਕਤ ਹੋਊਗੀ ਇਹਨਾਂ ਵਾਸਤੇ ਸਾਰੇ ਆਉਣਗੇ।
ਔਲਖ ਸਾਹਿਬ, ਤੁਹਾਨੂੰ ਦੱਸ ਦਈਏ ਕਿ ਅਮੂਮਨ ਇਸ ਸਮੇਂ ਉੱਤੇ ਟੀਵੀ ਸ਼ੋਅ ਦੇ ਉੱਤੇ ਡਿਬੇਟਸ ਕੀਤੇ ਜਾਂਦੇ ਨੇ, ਲੇਕਿਨ news eighteen punjab ਵੱਲੋਂ ਅੱਜ ਖਾਸ ਤੌਰ ਦੇ ਉੱਤੇ ਅਸਲੀਅਤ ਦਿਖਾਈ ਜਾ ਰਹੀ ਹੈ ਵੀ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਇਸ ਜਗ੍ਹਾ ਉੱਤੇ ਬੈਠੇ ਹੁੰਦੇ, ਜਗਜੀਤ ਸਿੰਘ ਡੱਲੇਵਾਲ ਇੱਕ ਸੌ ਬਾਨਵੇਂ ਜਿਹੜੇ ਉੱਤੇ ਬੈਠੇ ਹੋਏ ਨੇ, ਇਹ ਇਸ ਵਕਤ ਦੇ ਹਾਲਾਤ ਕੀ ਨੇ ਉਹ ਦਰਸਾਏ ਜਾ ਰਹੇ ਨੇ ਲੋਕਾਂ ਨੂੰ। ਜਗ੍ਹਾ ਹਰ ਕੋਨੇ ਦੇ ਵਿੱਚ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸਲੀਅਤ ਦਿਖਾਈ ਜਾਵੇ ਕਿ ਜੋ ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜਿਹੜਾ ਮਰਨ ਵਰਤ ਸ਼ੁਰੂ ਕੀਤਾ ਗਿਆ ਹੈ, ਉਸ ਨੂੰ ਰੂਬਰੂ ਹੂਬਹੂ ਲੋਕਾਂ ਤੱਕ ਪਹੁੰਚਾਇਆ ਜਾਵੇ। ਤੁਸੀਂ ਕਿੱਦਾਂ ਦੇਖਦੇ ਪਏ ਆ ਸਾਰੀ ਚੀਜ਼ਾਂ ਨੂੰ? ਹੁਣ ਇਹ ਦੋ ਤੁਸੀਂ ਇਸ ਵਕਤ ਫਰੰਟ ਖੋਲ ਦਿੱਤੇ ਗਏ ਨੇ, ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਸਵੇਰੇ ਬਵੰਜਵਾਂ ਦਿਨ ਸ਼ੁਰੂ ਹੋ ਜਾਵੇਗਾ ਉਹਨਾਂ ਦਾ ਜਿਹੜਾ ਮਰਨ ਵਰਤ ਦਾ, ਦੂਸਰੇ ਪਾਸੇ ਅੱਜ ਇਹ ਤੁਸੀਂ ਕਹਿ ਸਕਦੇ ਵੀ ਹੁਣ ਕੁਝ ਘੰਟੇ ਹੋ ਚੁੱਕੇ ਨੇ, ਕੱਲ੍ਹ ਨੂੰ ਇਹਦਾ ਪਹਿਲਾ ਦਿਨ ਹੋ ਪੂਰਾ ਹੋ ਜਾਵੇਗਾ, ਕੰਪਲੀਟ ਹੋ ਜਾਵੇਗਾ। ਦੋ ਫਰੰਟ ਖੋਲਣ ਦਾ ਕਾਰਨ ਕੀ ਲੱਗਦਾ ਪਿਆ? ਕਿਉਂ ਇਹ ਹਾਲਾਤ ਪੈਦਾ ਹੋ ਰਹੇ ਨੇ ਕਿ ਦੋ ਫਰੰਟ ਖੋਲਣੇ ਪੈਣ? ਦੂਸਰੀ ਗੱਲ, ਇਹ ਹਰਿਆਣੇ ਦੀ ਧਰਤੀ ਦੇ ਉੱਤੇ ਆ ਕੇ ਵੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਸਿੰਬੋਲਿਕ ਤੌਰ ਦੇ ਉੱਤੇ ਇਹਦੀ ਵੀ ਇੱਕ ਆਪਣੀ ਮਹੱਤਵਤਾ ਹੈਗੀ ਹੈ, ਕਿਉਂਕਿ ਜਦੋਂ ਅੱਜ ਸਵੇਰੇ ਹਰਿਆਣਾ ਦੇ ਡੀਐਸਪੀ ਪਹੁੰਚੇ ਸਨ ਉੱਥੇ, ਤਾਂ ਉਸ ਤੋਂ ਬਾਅਦ ਇਸ ਗੱਲ ਦਾ ਸਾਫ਼ ਹੋਇਆ ਸੀਗਾ ਕਿ ਹਰਿਆਣੇ ਦੀ ਜਗ੍ਹਾ ਦੇ ਉੱਤੇ ਜਿਹੜੇ ਟਰਾਲੀਜ਼ ਹੈਗੀਆਂ ਉਹ ਵੀ ਮੌਜੂਦ ਹੈਗੀਆਂ ਨੇ। ਲੇਕਿਨ ਜਦੋਂ ਆ ਕੇ ਜਦੋਂ ਇੱਕ ਸੌ ਗਿਆਰਾਂ ਦਾ ਜੱਥਾ ਇੱਥੇ ਪਹੁੰਚਦਾ ਹੈ, ਗੱਲਬਾਤ ਕੀਤੀ ਜਾਂਦੀ, ਤੁਸੀਂ ਵੀ ਉਸ ਜੱਥੇ ਦੇ ਨਾਲ ਮੌਜੂਦ ਸੀਗੇ, ਲੇਕਿਨ ਉਹ ਜਿਹੜੀ ਤਾਰ ਨੂੰ ਇੱਥੇ ਪਿੱਛੇ ਕੀਤਾ ਜਾਂਦਾ ਹੈ, ਥੋੜਾ ਲੱਗਿਆ ਕਿ ਕੁਝ ਪੋਜ਼ਿਟਿਵ ਹੋ ਰਿਹਾ, ਨਹੀਂ ਤਾਂ ਪਹਿਲਾਂ ਇੱਦਾਂ ਜਾਪਦਾ ਸੀਗਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਕਨਫਲਿਕਟ ਹੋ ਸਕਦਾ, ਕਿਉਂਕਿ ਜਿਸ ਹਿਸਾਬ ਦੇ ਨਾਲ ਹਰਿਆਣੇ ਵਾਲੇ ਪਾਸੇ ਪੁਲਿਸ ਫੋਰਸ ਦੀ ਤਿਆਰੀ ਸੀਗੀ ਜਾਂ ਜਿਸ ਵੱਡੇ ਪੱਧਰ ਉੱਤੇ ਉਹ ਮੌਜੂਦ ਸੀਗੇ, ਉੱਥੇ ਅਫਸਰ ਸਾਹਿਬਾਨ ਜਵਾਨ ਉੱਥੇ ਮੌਜੂਦ ਸਨ, ਤਾਂ ਉਸ ਨੂੰ ਲੈ ਕੇ ਆਸ਼ੰਕਾਵਾਂ ਜ਼ਰੂਰ ਪੈਦਾ ਹੋਈਆਂ ਸਨ। ਲੇਕਿਨ ਜਦੋਂ ਇਸ ਜਗ੍ਹਾ ਦੇ ਉੱਤੇ ਆ ਕੇ ਬੈਠੇ ਆ, ਉਹ ਹੁਣ ਅਗਲੀ ਰਣਨੀਤੀ ਕੀ ਹੋਵੇਗੀ? ਕਿਉਂਕਿ ਬੜੀਆਂ ਅਹਿਮ ਚੀਜ਼ਾਂ ਹੋ ਜਾਂਦੀਆਂ ਨੇ। ਜਗਜੀਤ ਸਿੰਘ ਡੱਲੇਵਾਲ ਵਾਸਤੇ ਤੁਸੀਂ ਜਿਹੜੀਆਂ ਸਹੂਲਤਾਂ ਉਹ ਜ਼ਰੂਰ ਦੇ ਰਹੇ ਹੋ ਉੱਥੇ, ਲੇਕਿਨ ਇੱਕ ਸੌ ਗਿਆਰਾਂ ਇਹ ਇੱਕ ਸੌ ਗਿਆਰਾਂ ਉਹ ਨੇ, ਹਰੇਕ ਦੀ ਬਾਡੀ ਦਾ ਅਲੱਗ-ਅਲੱਗ ਇਮਿਊਨਿਟੀ ਸਿਸਟਮ ਹੁੰਦਾ ਹੈ, ਅਲੱਗ-ਅਲੱਗ ਮੈਡੀਕਲ ਹਿਸਟਰੀਜ਼ ਹੁੰਦੀਆਂ ਨੇ, ਉਹਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਟੈਕਲ ਕਰੋਗੇ?
ਦੇਖੋ, ਸਭ ਤੋਂ ਪਹਿਲਾਂ ਤੇ ਮਰਨ ਵਰਤ, ਮਰਨ ਤੱਕ ਵਰਤ, ਜਿੰਨਾ ਚਿਰ ਸ਼ਹਾਦਤ ਨਹੀਂ ਓਨਾ ਚਿਰ ਵਰਤ। ਸਵੇਰੇ ਹਰਿਆਣਾ ਵਾਲੇ ਆਏ ਸੀ ਨਾ, ਅਸੀਂ ਕਲੀਅਰ ਕੀਤਾ ਸੀ ਕੱਲ ਵਾਲੀ ਪ੍ਰੈਸ ਕਾਨਫਰੰਸ ਵਿੱਚ ਐਲਾਨ ਕੀਤਾ ਸੀ ਵੀ ਅਸੀਂ ਨਾ ਤੇ ਕੋਈ ਬੈਰੀਕੇਡ ਨੂੰ ਟੱਕਰ ਮਾਰਨੀ ਹੈ, ਨਾ ਕੋਈ ਅਸੀਂ ਖਰਾਬ ਕਰਨਾ ਹੈ। ਅਸੀਂ ਆਪਣੇ ਆਪ ਨੂੰ ਤਕਲੀਫ ਦੇ ਕੇ ਆਪਣੇ ਕਿਸਾਨਾਂ ਨੂੰ ਹੱਕ ਦਿਵਾਉਣਾ ਹੈ। ਅਸੀਂ ਕਿਸੇ ਹੋਰ ਜਿਹੜੇ ਉਸ ਵਿੱਚ ਨਹੀਂ ਬਣਾ, ਨਾ ਹੀ ਦਿੱਲੀ ਉਹ ਉਸ ਤੋਂ ਬਾਅਦ ਦੀ ਹੈ ਜਗ੍ਹਾ ਕਿਸਾਨਾਂ ਦੀ ਹੈ, ਇਹ ਵੀ ਕਿਸਾਨ ਦੀ ਹੈ, ਇਹ ਵੀ ਕਿਸਾਨ ਦੀ ਹੈ। ਤੇ ਕਿਸਾਨਾਂ ਦੀਆਂ ਕਿਸਾਨਾਂ ਤੇ ਮਜ਼ਦੂਰਾਂ ਦੇ ਬੱਚਿਆਂ ਨੇ ਜਿਹਨੂੰ ਰਾਜਧਾਨੀ ਨੂੰ ਕਾਇਮ ਕੀਤੀ, ਉਹ ਅੱਗੇ ਪਿੱਛੇ ਰਾਜ ਸੈਲਰ ਉੱਥੋਂ ਤੱਕ ਹਰਿਆਣਾ ਹੈ, ਉਹ ਹਰਿਆਣੇ ਦੀ, ਅਸੀਂ ਹਰਿਆਣਾ, ਮੈਂ ਹਰਿਆਣੇ ਤੋਂ ਆ, ਹਰਿਆਣੇ ਦੇ ਸਾਥੀ ਵੀ ਬੈਠੇ ਆ, ਪੰਜਾਬ ਕਰਦੇ ਨੇ ਮੇਰੇ ਸਭ ਤੋਂ ਬੜੇ ਲੋਕਤੰਤਰਿਕ ਦੇਸ਼ ਦਾ ਮੁਖੀਆ ਹੋਣੇ ਕੇ ਨਾਤੇ ਕਰਤਾ ਹੂੰ। ਤੇ ਹੁਣ ਲੋਕਤੰਤਰ ਕਿੱਥੇ ਆ? ਹੁਣ ਹਰਿਆਣਾ ਪੰਜਾਬ ਦੀ ਗੱਲ ਕਰਦੇ ਆ। ਤੇ ਦੂਜੀ ਗੱਲ, ਧੰਨਵਾਦ ਤੁਹਾਡੇ ਨਿਊਜ਼ ਅਠਾਰਾਂ ਦੇ ਪੂਰੇ ਮੀਡੀਆ ਦਾ ਜਿਹੜਾ ਤੁਸੀਂ ਤੇ ਇੱਕ ਜਣਾ ਪ੍ਰਹਾਰ ਕਰਦਾ ਇੱਕ ਪਾਰਟੀ ਵਾਲਾ, ਦੂਜਾ ਬਚਾਅ ਕਰਦਾ, ਪਹਿਲਾ ਬਚਾਅ ਕਰਦਾ, ਦੂਜਾ ਪ੍ਰਹਾਰ ਕਰਦਾ। ਉਹ ਤੇ ਇੱਕ ਮਤਲਬ ਰੋਪ ਆਰੋਪ ਪ੍ਰਤਿਆਰੋਪ ਵਾਲੀ ਗੱਲ ਆ। ਜਿਹੜੀ ਸੱਚਾਈ ਆ ਉਹ ਸੱਚਾਈ ਇਹ ਆ ਵੀ ਇਹ ਸੱਚਾਈ ਦੇ ਕਰਕੇ ਹੀ ਆਪਾਂ ਇੱਥੇ ਇਕੱਠੇ ਹੋਏ ਆ। ਇਹ ਇੱਕ ਸੌ ਗਿਆਰਾਂ ਬੰਦੇ ਉਹ ਬੰਦੇ ਨੇ, ਇਹ ਯੋਧੇ ਨੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਣਾ, ਉਹ ਇਤਿਹਾਸ ਸਿਰਜਿਆ ਜਾਣਾ ਵੀ ਇੰਨੀ ਕਰੂਰ ਸ਼ਾਸਕ ਸੀ ਜਦੋਂ ਆਜ਼ਾਦ ਭਾਰਤ ਦੇ ਵਿੱਚ ਆਪਣੇ ਹੀ ਨਾਗਰਿਕਾਂ ਨੂੰ ਇੱਕ ਸੌ ਗਿਆਰਾਂ, ਫਿਰ ਉਹ ਡੱਲੇਵਾਲ ਜੀ, ਫਿਰ ਇੱਕ ਸੌ ਗਿਆਰਾਂ ਹੋਰ ਇੱਕ ਸੌ ਬਾਰਾਂ ਜਾਣਿਆਂ ਨੂੰ ਆ ਐਡਾ ਵੱਡਾ ਕਰੜਾ ਫੈਸਲਾ ਲੈਣਾ ਪਿਆ, ਮਰਨ ਵਰਤ ਤੇ ਬੈਠਣਾ ਪਿਆ, ਸੜਕ ਤੇ ਬੈਠਣਾ ਪਿਆ, ਠੰਡੀ ਸੜਕ। ਅੱਜ ਤੁਸੀਂ ਕਿਹਾ ਹੱਥ ਨੂੰ ਹੱਥ ਨਹੀਂ ਦੇਖ ਰਹੇ, ਦੇਖ ਰਹੇ ਹਾਂ ਆਪਾਂ।
ਇੰਨੀ ਧੁੰਦ ਦੇ ਵਿੱਚ, ਇੰਨੇ ਹਾਲਾਤਾਂ ਦੇ ਵਿੱਚ ਫਿਰ ਵੀ ਇਹ ਯੋਧੇ ਡਟੇ ਹੋਏ ਨੇ। ਇਹਨਾਂ ਯੋਧਿਆਂ ਦੀ ਜਿਹੜੀ ਇੱਕ ਇੱਕ ਪਲ ਜਿਹੜਾ ਬੀਤਿਆ ਹੋਇਆ, ਉਸ ਜਿਹੜੀ ਨਿਕੰਮੀ ਘਮੰਡੀ ਭ੍ਰਸ਼ਟ ਸਰਕਾਰ ਜਿਹੜੀ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਉਹਨੂੰ ਜਵਾਬਦੇਹੀ ਹੋਊਗੀ। ਤੇ ਇਹ ਆਉਣ ਵਾਲੇ ਸਮੇਂ 'ਚ ਜਿਸ ਕਿਸਾਨ ਦੀ ਲੜਾਈ ਲੜ ਰਿਹਾ, ਜਿਸ ਕਿਸਾਨ ਸਮਾਜ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਜਿਸ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਵਾਉਣ ਦੀ ਲੜਾਈ ਲੜ ਰਿਹਾ, ਜਿਸ ਸਵਾਮੀਨਾਥਨ ਆਯੋਗ ਸੀ ਟੂ ਪਲੱਸ ਫੋਰਟੀ ਦੇ ਤਹਿਤ ਫਸਲਾਂ ਦੇ ਭਾਅ ਤੈਅ ਕਰਨ ਦੀ ਗੱਲ ਕਰ ਰਿਹਾ, ਕਰਜ਼ਾ ਮਾਫੀ ਦੀ ਗੱਲ ਕਰ ਰਿਹਾ, ਮਨਰੇਗਾ ਮਜ਼ਦੂਰੀ ਦੀ ਗੱਲ ਕਰ ਰਿਹਾ, ਉਹ ਸਾਰੇ ਜਿਹੜੇ ਅੱਜ ਜਿਹੜੇ ਦੀਆਂ ਮੰਗਾਂ ਨੇ ਉਹਨਾਂ ਦੇ ਇਹ ਲੋਕ ਸਹਾਇਕ ਹੋਣਗੇ। ਇਹਨਾਂ ਲੋਕਾਂ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ, ਜਦੋਂ ਅੱਗੇ ਆਉਣ ਵਾਲੀਆਂ ਸਰਕਾਰਾਂ ਤੇ ਪੰਜ ਸਾਲ ਆਉਣੀਆਂ ਜਾਣੀਆਂ, ਜ਼ਮੀਨਾਂ ਵੀ ਸਾਡੀਆਂ ਇੱਥੇ ਰਹਿਣੀਆਂ, ਖੇਤੀ ਕਰਨ ਵਾਲੇ ਵੀ ਪੈਰਾਂ ਨੂੰ ਯੋਧਿਆਂ ਨੂੰ ਬਹਿਣਾ ਪਿਆ। ਤੇ ਅੱਜ ਇਹ ਯੋਧੇ ਜਿਹੜੇ ਨੇ ਉਹ ਯੋਧੇ ਨੇ ਜਿਨ੍ਹਾਂ ਕਰਕੇ ਆ ਦੇਖ ਸਕਦੇ ਹਾਂ।
ਇਹ ਜਾਂ ਤੁਸੀਂ ਇਸ ਵਕਤ ਜਿਹੜੇ ਤੁਸੀਂ ਦੇਖ ਸਕਦੇ ਆ ਜਿਹੜੇ ਲਕੀਰਾਂ ਏ ਜਾਂ ਉਹ ਆਈਆਂ ਹੋਈਆਂ ਨੇ, ਅਨਾਜ ਉਗਾਉਂਦੇ ਨੇ ਤੇ ਖਾਣ ਦੇ ਲਈ ਸਾਰੇ ਮੁਲਕ ਨੂੰ ਦਿੰਦੇ ਨੇ, ਹੈਨਾ। ਦੂਸਰੀ ਤਸਵੀਰ ਆ ਮੈਂ ਕਹੂੰ ਬਜ਼ੁਰਗਾਂ ਦੀ ਜੇਕਰ ਤਸਵੀਰ ਬੜੀ ਇਮੋਸ਼ਨਲ ਤਸਵੀਰ ਆ। ਤੁਸੀਂ ਦੇਖੋ ਕਿ ਇਹ ਜਿਹੜਾ ਪੋਲ ਗੱਡਿਆ ਹੋਇਆ ਹੈ, ਉਹਦੇ ਨਾਲ ਇੱਕ ਮਿੱਟੀ ਦੀ ਲੱਗੀ ਹੋਈ ਆ, ਉਹ ਝੰਜੋੜਨ ਵਾਲੀ ਲੱਗਦੀ ਆ, ਕਿਉਂਕਿ ਹਰ ਘਰ ਦੇ ਵਿੱਚ ਬਜ਼ੁਰਗ ਹੁੰਦੇ ਆ। ਅੱਸੀ ਸਾਲ ਦੀ ਉਹਨਾਂ ਦੀ ਉਮਰ ਹੋਏਗੀ, ਸੱਤਰ ਸਾਲ ਦੀ, ਮਰਨ ਵਰਤ ਉੱਤੇ ਬੈਠੇ ਹੋਏ ਨੇ, ਜਿਹੜੇ ਬੜੀਆਂ ਚੀਜ਼ਾਂ ਦੇਖੀਆਂ ਨੇ। ਇਸ ਉਮਰ ਦੇ ਵਿੱਚ ਆ ਕੇ ਵੀ ਉਹ ਜਜ਼ਬਾ ਕਿ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਹੈ, ਇਸ ਜਗ੍ਹਾ ਤੇ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ। ਕਹਿੰਦੇ ਨੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਅਮੂਮਨ ਬੱਚੇ ਕਹਿੰਦੇ ਕਿ ਮਾਂ-ਬਾਪ ਨੂੰ ਤੁਸੀਂ ਰੈਸਟ ਵਿੱਚ ਰਹੋ,
ਜੀ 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 ਮਨਪ੍ਰੀਤ
ਤਜਰਬੇ ਕਾ ਇਸਕੋ ਪਾ ਸਕਤੇ ਹੈਂ ਕਰਕੇ ਸਨਮਾਨ ਬਜ਼ੁਰਗੋਂ ਕਾ, ਜਿਨ ਜਿਨ੍ਹਾਂ ਬਜ਼ੁਰਗਾਂ ਦਾ ਅਸੀਂ ਸਨਮਾਨ ਕਰਨਾ ਹੈ, ਇਹਨਾਂ ਬਜ਼ੁਰਗਾਂ ਵੀ ਮੈਨ ਨੇ ਤੇ ਇਹ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਨੇ। ਇਹ ਹੁਣ ਆਪਣੇ ਆਪ ਨੂੰ ਕੀ ਮਹਿਸੂਸ ਕਰਦੇ ਹੋਣਗੇ, ਜਿਹੜੇ ਦੇਸ਼ ਵਾਸਤੇ ਅਸੀਂ ਆਜ਼ਾਦੀਆਂ ਵਾਸਤੇ ਲੜੇ, ਜਿਹੜੇ ਅਸੀਂ ਜਿਹਦੇ ਵਾਸਤੇ ਅਸੀਂ ਤੋਪਾਂ ਦੇ ਅੱਗੇ ਆਏ, ਜਿਸ ਦੇਸ਼ ਵਾਸਤੇ ਅਸੀਂ ਆਪਣੀਆਂ ਛਾਤੀਆਂ ਅੱਗੇ ਕੀਤੀਆਂ, ਜਿਸ ਦੇਸ਼ ਵਾਸਤੇ ਸਭ ਤੋਂ ਜ਼ਿਆਦਾ ਕੀਤੀ, ਉਸ ਰਾਜਧਾਨੀ ਚ ਝੂਰਦਾ ਹੈ। ਅਗਰ ਹਿੰਦੁਸਤਾਨ ਹੈ ਤੇ ਉਸ ਹਿੰਦੁਸਤਾਨ ਦੇ ਜਿਹੜਾ ਨਿਰਮਾਤਾ ਲੋਕ ਨੇ ਤੇ ਉਹਨਾਂ ਨੂੰ ਸੜਕਾਂ ਤੇ ਲੇਟਣਾ ਪੈ ਰਿਹਾ।
ਜੀ।
ਅੱਜ ਜਗਜੀਤ ਸਿੰਘ ਡੱਲੇਵਾਲ, ਅੱਜ ਉਹ ਜਦੋਂ ਅਸੀਂ ਹਾਲਾਤ ਏਜਨ ਕਰਦੇ ਆ, ਅੰਦਰ ਨੂੰ ਜਾ ਰਹੀਆਂ ਹੱਡੀਆਂ ਜਾ ਰਹੀਆਂ ਨੇ, ਅੱਜ ਉਹ ਮੁੱਠ ਬਣਦੀ ਜਾ ਰਿਹਾ, ਇਕੱਠਾ ਹੋ ਰਿਹਾ, ਤੇ ਉਹ ਦੇਖ ਕੇ ਮਤਲਬ ਕਿੰਨੇ ਕਿਵੇਂ ਤਰਸ ਨਹੀਂ ਆਉਂਦਾ।
ਦਿਲ ਦਿਲ ਝੰਜੋੜਦਾ।